ਮਾਤੇ ਬੱਚੇ ਨੇ ਦੱਸਿਆ ਕਿ ਸਕੂਲ 'ਚ ਇੱਕ ਅੰਕਲ ਸੀ ਜਿਹੜੇ ਉਹਨੂੰ ਬਾਹਰ ਤੇ ਲੈ ਗਏ ਸੀ ਕਮਰਚੀ ਜੀ ਉੱਥੇ ਚਾਕਲੇਟ ਦਾ ਉਹਦੇ ਆ ਹੀ ਪਰ ਉਹ ਗਲਤ ਕੰਮ ਕਰੇਗੀ ਕਿਹੜੇ ਸਕੂਲ 'ਚ ਪੜਦਾ ਅਰਵਿੰਦਰ ਸਕੂਲ 'ਚ ਦੋ ਚਾਰ ਦਿਨੋਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ 'ਚ ਦਰਦ ਆ ਦਰਦ ਹੋ ਰਿਹਾ ਹੈ ਤਾਂ ਕੱਲ ਰਾਤ ਕਹਿੰਦਾ ਜੀ ਉਹ ਮੇਰੇ ਉਸ ਨੂੰ ਕਹਿੰਦਾ ਕਿ ਉਹ ਮੇਰੀ ਪੋਟੀ ਵਾਲੇ ਜਿਹੜਾ ਦਰਦ ਹੋ ਰਿਹਾ ਤਾਂ ਜਦੋਂ ਉਹਨਾਂ ਨੇ ਚੈੱਕ ਕਰਿਆ ਉਹ ਨਾਲ ਪਿੱਛੇ ਖਰਾਬ ਖੁੱਲ ਗਈ ਜੀ ਇਹ ਵੀ ਵਿੱਚ ਵੀ ਸ਼ਿਕਾਰ ਹੋਏ ਨੇ ਇਸ ਥੇ ਜੀ ਕੋਈ ਹੋਰ ਬੱਚੇ ਵੀ ਸ਼ਿਕਾਰ ਬੱਚੇ ਛੋਟੇ ਬੱਚੇ ਕਹਿੰਦਾ ਹੈ ਕਿ ਨਾ ਦੋ ਕੁੜੀਆਂ ਹੋਰ ਨੇ ਮੇਰਾ ਨਾਮ ਕੋਲੜੀ ਆਈ ਕੋਲੜੀ ਜਿੱਥੇ ਕਿਉਂ ਮੌਸੂਮ ਕੀ ਕਰਨਾ ਰਜਿੰਦਰਾ ਜੀ ਪਛਾਣਦਾ ਤੇ ਦੋ ਚਾਰ ਦਿਨਾਂ ਤੋਂ ਬੇਟਾ ਕਹਿ ਰਹੀ ਸੀ ਕਿ ਮੇਰੇ ਪੇਟ ਦੀ ਦਰਦ ਆ ਦਰਦ ਹੋ ਰਿਹਾ ਤਾਂ ਕੱਲ ਰਾਤ ਕਹਿੰਦਾ ਜੀ ਉਹ ਮੇਰੇ ਵਿਸ਼ਨੂੰ ਕਹਿੰਦਾ ਕਿ ਉਹ ਮੇਰੀ ਪੋਟੀ ਵਾਲਾ ਜਗਾ ਦਰਦ ਹੋ ਰਹਾ ਤਾਂ ਜਦੋਂ ਉਹਨਾਂ ਨੇ ਚੈੱਕ ਕਰਿਆ ਉਹਦਾ ਨਾ ਪਿੱਛੇ ਸੁਰਾਖ ਖੁੱਲਾ ਸੀ ਜੀ ਸਿਰੇ ਨਰਸਿੰਗ ਹਾਊਸ ਜਾ ਗਿਆ ਛੋਟੇ ਡਾਕਟਰ ਉਹ ਕਹਿੰਦੇ ਜੀ ਇਹਨਾਂ ਨੂੰ ਗਲਤ ਹੋਇਆ ਹੋਇਆ ਹਸਪਤਾਲ ਚੈੱਕ ਕਰਾਉ ਜਾ ਕੇ ਜੀ ਤੌਰ ਆ ਕੇ ਟੈਸਟ ਕਰਾਇਆ ਪੁਸ਼ਟੀ ਕਰਾਈ ਪੁਸ਼ਟੀ ਤੋਂ ਥੋੜਾ ਆ ਗਿਆ ਜੀ ਇਹ ਇੱਥੇ ਰਜਿੰਦਰ ਦਾ ਦਾਖਲ ਕਰਾਇਆ ਹਾ ਰਜਿੰਦਰ ਦਾ ਦਾਖਲ ਆਈ ਬੱਚੇ ਨਾਲ ਕੋਈ ਤੁਹਾਡੀ ਗੱਲਬਾਤ ਹੋਈ ਕੀ ਕਿਹਾ ਬੱਚੇ ਨੇ ਬੱਚੇ ਬੱਚੇ ਨੇ ਦੱਸਿਆ ਕਿ ਪੁੱਲ ਜੀ ਇੱਕ ਅੰਕਲ ਸੀ ਜਿਹੜੇ ਉਹਨੂੰ ਚਾਰਟ ਤੇ ਲੈ ਕੇ ਸੀ ਕਮਰੇ ਚ ਜੀ ਉੱਥੇ ਚਾਕਲੇਟ ਦਾ ਉਹਦੇ ਆ ਹੀ ਪਰ ਉਹ ਗਲਤ ਕੰਮ ਕਰ ਰਹੀ ਜੀ ਕਿਹੜੇ ਸਕੂਲ ਚ ਪਰਦਾ ਅਰਵਿੰਦੋਸ ਪੁੱਲ ਜੀ ਤੇ ਕਿੱਥੇ ਉੱਥੇ ਕੋਈ ਜਿਸ ਬੰਦੇ ਦਾ ਨਾਮ ਲੈ ਰਿਹਾ ਉਹ ਕੀ ਕੰਮ ਕਰਦਾ ਪਤਾ ਹੈ ਕੋਈ ਜਾਣਕਾਰੀ ਕੋਈ ਨਾ ਜੀ ਨਾਮ ਨਹੀਂ ਬਤਾਇਆ ਕਿਹੜਾ ਸੀ ਅੰਕਲ ਨਾ ਜੀ ਕਿੰਨੇ ਕਲਾਸ ਦਾ ਬੱਚਾ ਕਿੰਨੀ ਉਮਰ ਹੈ ਜੀ ਐਲ ਕੇ ਜੀ ਕਲਾਸ ਦਾ ਬੱਚਾ ਹੀ 5 ਸਾਲ ਦਾ ਹੀ ਅੱਛਾ ਹੋਰ ਬੱਚੇ ਨੇ ਕੀ ਦੱਸਿਆ ਜੀ ਹੈ ਜੀ ਹੋਰ ਕੀ ਬਹੁਤ ਵਾਹ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਕੋਈ ਬੱਚੇ ਸ਼ਿਕਾਰ ਹੋਏ ਨੇ ਇਸ ਚੀਜ਼ ਦਾ ਉਹ ਦੋ ਗੁੜੀਆਂ ਦੱਸ ਰਹੀ ਕਿਵੇਂ ਦੱਸੋ ਇਹ ਗੱਲ ਨਾ ਕੀ ਦੱਸਿਆ ਬੱਚੇ ਨੇ ਬੱਚੇ ਨੇ ਕੀ ਦੱਸਿਆ ਤੁਹਾਨੂੰ ਪੂਰਾ ਉਹ ਕਹਿੰਦੇ ਦੋ ਦੋ ਲੜਕੀਆਂ ਲੜਕੀਆਂ ਹੋ ਰਹੇ ਜਿਹੜੇ ਨਾਲ ਪੜਦੀਆਂ ਹੀ ਉਹਨਾਂ ਨਾਲ ਵੀ ਕਰਿਆ ਕਹਿੰਦੇ ਜੀ ਅੱਛਾ ਹਾਂ ਜੀ ਤੇ ਇਹ ਉਹ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਦੇ ਕੀ ਲੱਗਿਆ ਉਹ ਕਹਿੰਦੇ ਸ਼ਕਲ ਤੋਂ ਪਛਾਣ ਲਾਂਗਾ ਜੀ ਤੇ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਸਕੂਲ ਦੇ ਵਿੱਚ ਸੰਪਰਕ ਕੀਤਾ ਕੀ ਕੀਤਾ ਹਾਲੇ ਸਕੂਲ 'ਚ ਸੰਪਰਕ ਨਹੀਂ ਕੀਤਾ ਜੀ ਹਾਂ ਕੋਈ ਕੰਪੁਲਿਸ ਕੰਪਲੇਂਟ ਵਗੈਰਾ ਹਾਲੇ ਹੋਰੇ ਹਾਂਜੀ ਮੋ ਜੀ ਹੋਰ ਹਾਂਜੀ ਕੋਈ ਆਈ ਹੈ ਪੁਲਿਸ ਇੱਥੇ ਹੁਣ ਤੱਕ ਹਾਲੇ ਨਹੀਂ ਆ ਜੀ ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਤੋਂ ਨਹੀਂ ਆ ਜੀ ਇਹ ਨਹੀਂ ਦੱਸਿਆ ਕਿ ਕਿੰਨੇ ਟਾਈਮ ਤੋਂ ਹੋ ਰਹੀ ਜੀ ਅੱਛਾ ਫੂਲ ਪ੍ਰਬੰਧ ਕਰਨ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ ਹਲੇ ਹਲੇ ਨਾ ਆਈ ਪਹਿਲਾਂ ਉਹਰੀ ਚੈੱਕ ਕਰਾਈ ਆਗੇ ਅੱਛਾ ਅੱਜ ਵੀ ਤਾਂ ਲੱਗਿਆ ਤੁਹਾਨੂੰ ਹਾਂ ਜੀ ਘਟਨਾ ਕਿੰਨੀ ਦਿਨ ਪਹਿਲੀ ਹੈ ਕੱਲ ਦੀ ਹੈ ਜੀ ਕੱਲ ਦੀ ਹੈ ਜੀ ਕੱਲ ਦੀ ਘਟਨਾ ਹਾਂ ਜੀ ਕੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ ਆਪਾਂ ਅਸੀਂ ਇਹ ਮੰਗਦੇ ਹਾਂ ਸਾਹਿਬ ਜੀ ਕਿ ਅੱਗੇ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਇਹ ਜੀ ਜੀ ਤੁਹਾਡਾ ਮੇਰਾ ਨਾਮ ਗੁਰਿੰਦਰ ਸਿੰਘ ਆ ਜੀ ਸਾਫੀ ਪਾਰਟੀ ਤੋਂ ਗੁਰਿੰਦਰ ਜੀ ਕੀ ਹੋਇਆ ਇਹਨਾਂ ਦੇ ਬੱਚੇ ਤੇ ਸਾਹਿਬ ਜੀ ਇਹ ਮੇਰੇ ਜਾਣਕਾਰ ਨੇ ਇਹਨਾਂ ਦਾ ਬੇਟਾ ਇਹ ਉਹਦਾ ਤਾਇਆ ਜੀ ਨੇ ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ ਜਿਹੜਾ ਬੱਸ ਸਟੈਂਡ ਲੱਗੇ ਹੈ ਜੀ ਹਾਂ ਤੇ ਉਹਨੇ ਕੱਲ ਕੰਪਲੀਟ ਕੀਤੀ ਮੇਰੇ ਪੇਟ 'ਚ ਔਰ ਬੈਕ 'ਚ ਦਰਦ ਹੋ ਰਿਹਾ ਹੈ ਜੋ ਇਹਨਾਂ ਨੇ ਸਾਰਿਆ ਕਿਵੇਂ ਕਰਕੇ ਕੱਟ ਲਈ ਇਸ ਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਉੱਥੇ ਲੈ ਕੇ ਗਏ ਲਿਜਾਂਤ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਡਾਕਟਰ ਨੇ ਕਹਿੰਨ ਇਹਨੂੰ ਜਿੰਦਰਾ ਹਸਪੀਟਲ ਲਿਜੋ ਅਸਨੋਰੀ ਜਿੰਦਰਾ ਹਸਪੀਟਲ ਲਿਆਏ ਔਰੇ ਡਾਕਟਰ ਨੇ ਚੈੱਕ ਅਪ ਕੀਤਾ ਤੇ ਫੇਰ ਵੀ ਇਹਨਾਂ ਕੋਈ ਸ਼ਰੀਰਕ ਸੋਸ਼ਨ ਹੋਇਆ ਸਾਨੇ ਬੱਚੇ ਨੂੰ ਪੁੱਛਿਆ ਵੀ ਕੀ ਹੋਇਆ ਬੱਚਾ ਕਹਿੰਦਾ ਵੀ ਮੇਰਾ ਰਵਿੰਦੋ ਸਕੂਲ ਹੈ ਯੂ ਐਲ ਕੇ ਜੀ ਚ ਪੜਦਾ ਹੋ ਤੇ ਕੋਈ ਬੰਦਾ ਹੀ ਉੱਥੇ ਸਰ ਹੈ ਕੋਣ ਹੈ ਕੁਲੀਗ ਹੈ ਪੀਐਨ ਹੈ ਕੋਈ ਹੈ ਨਾ ਏਮਪਲੋਇਰ ਕਲਰਕ ਹੈ ਕੋਈ ਵੀ ਸਾਨੂੰ ਨਹੀਂ ਪਤਾ ਜੀ ਕਹਿੰਦਾ ਮੈਂ ਪਛਾਣ ਲਾਂਗਾ ਉਹਨੂੰ ਉਹ ਮੈਨੂੰ ਕੋ ਰੂਮ ਚਲੇ ਗਿਆ ਹੋਸਟਲ ਵਾਲੇ ਹੋਸਟਲ ਵਾਲੇ ਰੂਮ ਚ ਲੈ ਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ ਠੀਕ ਹੈ ਪੂਰਾ ਉਹਨੇ ਮੇਰੇ ਨਾਲ ਮਾਰਿਆ ਵੀ ਚਾਕਲੇਟ ਵੀ ਦਿੱਤੀ ਕਿਨਾਂ ਫਿਰ ਉਹ ਮੇਰੇ ਪੇਟ ਰਹਿਣ ਲੱਗ ਗਿਆ ਮੈਂ ਘਰ ਆ ਕੇ ਦੱਸਿਆ ਨਹੀਂ ਮੈਂ ਡਰ ਗਿਆ ਫਿਰ ਮੈਂ ਸ਼ਾਮ ਨੂੰ ਦੱਸਿਆ ਮੇਰੇ ਘਰ ਦੇ ਹਸਪਤਾਲ ਲਗੇ ਫਿਰ ਮੈਂ ਹਸਪਤਾਲ ਲਾ ਕੇ ਉਹਰੇ ਦੱਸਦੇ ਨਹੀਂ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਬੁਰਿਆ ਸੀ ਜਾਂ ਕੋਈ ਹੋਰ ਵੀ ਲੋਕ ਸੀ ਇਹ ਤਾਂ ਨਹੀਂ ਦੱਸਿਆ ਬੱਚਾ ਬਹੁਤ ਡਰਿਆ ਹੋਇਆ ਸੀ ਪਹਿਲੀ ਵਾਰ ਤਾਂ ਬਹੁਤ ਡਰਿਆ ਹੋਇਆ ਉਹ ਮੇਰੇ ਸਾਹਮਣੇ ਤੇ ਕਿਨਾਂ ਦਾ ਪਰਿਵਾਰ ਤੇ ਕੋਈ ਮੈਡਮ ਸੀ ਉਹਨਾਂ ਨੇ ਦੱਸਿਆ ਜੀ ਮਾਰਾ ਵੀ ਹੈ ਜੋ ਉਹਨੇ ਰਿਪੋਰਟ ਦੇ ਵਿੱਚ ਆਇਆ ਜੀ ਸੈਕਸ਼ੂਅਲ ਹਰੈਸ਼ਮੈਂਟ ਰਿਪੋਰਟ ਦੇ ਵਿੱਚ ਜੈਸ ਆਇਆ ਜੀ ਹਾਂਜੀ ਆਈਏ ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਛੇ ਦਾ ਹਾਂਜੀ ਕੋਈ ਹੋਰ ਬੱਚੇ ਵੀ ਬੱਚੇ ਉਹ ਛੋਟਾ ਬੱਚਾ ਕਹਿੰਦਾ ਹੈ ਕਹਿੰਦਾ ਦੋ ਕੁੜੀਆਂ ਹੋਰ ਨੇ ਦੋ ਕੁੜੀਆਂ ਹੋਰ ਨੇ ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ ਐਮਐਲਆਰ ਕਟਗੀ ਰਿਪੋਰਟ ਹੋ ਚੁੱਕੀ ਹੈ ਜੀ ਜੀ ਮੈਡੀਕਲ ਹੋ ਚੁੱਕਿਆ ਰਾ ਦਾਖਲ ਹੈ ਬੱਚਾ ਅੰਦਰ ਤੇ ਰਿਕਵੈਸਟ ਹੈ ਵੀ ਸਾਰੇ ਨਾਲ ਚਲੋ ਵੀ ਆਪਣਾ ਇਨਸਾਫ ਦੋ ਨਾ ਇਹਨਾਂ ਨੂੰ ਕੋਈ ਪੁਲਿਸ ਨੂੰ ਕੰਪਲੇਟ ਹੋ ਗਈ ਹੈ ਤਾਂ ਹਾਂ ਪੁਲਿਸ ਕੰਪਲੀਟ ਹੋ ਗਈ ਹੈ ਕੰਪਲੀਟ ਆਈਏ ਜੀ ਆਗੇ ਪੁਲਿਸ ਬੰਦੇ ਕੋਲ ਪੁਲਸਲੇ ਹੱਤ ਤੱਕ ਤਾਂ ਆਇਨੀ ਕਿੰਨੀ ਦੇਰ ਹੋ ਗਈ ਰਿਪੋਰਟ ਦੇ ਘੰਟਾ ਤੱਕ ਹੋ ਗਏ ਘੰਟਾ ਘੰਟਾ ਰੀਡਿੰਗਟ ਆ ਗਿਆ ਕੋਈ ਫੋਨ ਕਾਲ ਆ ਗਿਆ ਤੈਨੂੰ ਪੁਲਸ ਦਾ ਕੀ ਕੁਛ ਵੀ ਨਹੀਂ ਆਇਆ ਜੀ ਸਕੂਲ ਵੀ ਇਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ ਸਕੂਲ ਪ੍ਰੋਫੈਸਰ ਨਾਲ ਕੋਈ ਗਲਤ ਬਾਤ ਹੋਈ ਤੋ ਕੋਈ ਗਲਤ ਬਾਤ ਨਹੀਂ ਮੀਟ ਫਾਰਮ ਕੀਤਾ ਤੁਸੀਂ ਸਕੂਲ ਦੇ ਪ੍ਰਿੰਸੀਪਲ ਹੈਲੋ ਕੁਛ ਨਹੀਂ ਕੀਤਾ ਸਰ ਕਿਉਂਕਿ ਹਾਲੇ ਤੱਕ ਜੀ ਕਨਫਰਮ ਹੋਇਆ ਜੀ ਹੂੰ ਉਹ ਕਨਫਰਮ ਹੋਣੇ ਹਲੇ ਹੁਣ ਸਕੂਲ ਜਾਵਾਂਗੇ ਉਹ ਬੰਦੇ ਨੂੰ ਭਜਾ ਦੇਣਗੇ ਉਹਦਾ ਫਾਇਦਾ ਕੀ ਆ ਪਰ ਪੁਲਿਸ ਨੂੰ ਚਾਹੀਦਾ ਵੀ ਬਚਾ ਕੇ ਪਹਿਲਾਂ ਬੰਦਾ ਟ੍ਰੇਸ ਕਰਨ ਹਾਂ ਆਵਰੇ ਪ੍ਰਭਾਵ ਤੇ ਠੀਕ ਹੈ ਨਹੀਂ ਤਾਂ ਵੀ ਅਸੀਂ ਆਪ ਆਪਣੇ ਕਰਾਂਗੇ ਜੋ ਵੀ ਹੋ ਸਕੇ ਸਾਡਾ ਤੁਮੀ ਠੀਕ ਹੈ ਜਿੰਦਰ ਹਸਪੀਟਲ ਸੇਟਮ ਟਿਕਾ ਬੱਚੇ ਨੂੰ ਪੇਰੈਂਟਸ ਨੇ ਐਡਮਿਟ ਕਰਾਇਆ ਬੱਚੇ ਨੇ ਪੇਟ ਚ ਦਰਦ ਦੀ ਸ਼ਿਕਾਇਤ ਕੀਤੀ ਸੀ ਤੇ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਸੀ ਅਫੀਸਰ ਸੁਭਾਨ ਦੇ ਚ ਤਫੀਸ਼ ਕਰਮਚਾਰਕ ਸਕੂਲ ਚ ਆਏ ਆ ਬੱਚੇ ਨੇ ਕਹਿ ਰਿਹਾ ਸਕੂਲ ਦੇ ਗਾਰਡ ਨੇ ਮੇਰੇ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਕਰਫਿਸ਼ਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਇਹ ਸਬੰਧ ਚ ਸਾਰੇ ਟੈਕਨੀਕਲ ਵਰਕ ਤੋਂ ਤੇ ਹਿਊਮਨ ਇੰਟੈਲੀਜੈਂਸ ਨਾਲ ਤਫੀਸ਼ ਕੀਤੀ ਜਾ ਰਹੀ ਹੈ ਫੋਨ ਕਿਹੜਾ ਹੈ ਸਰ ਕਿਹੜੇ ਕੰਡੀ ਵੱਲ ਸਕੂਲ ਫਿਸ਼ਰਵਿੰਦੋ ਸਕੂਲ ਹੈ ਬਸ ਪੁਰਾਣੇ ਬਸ ਸਟੈਂਡ ਕੋਲੇ ਉੱਥੇ ਹੁਣ ਤਫੀਸ਼ ਕੀਤੀ ਜਾ ਰਹੀ ਹੈ ਸਰ ਤਫੀਸ਼ ਸਰ ਪਰਵਾਹ ਇਹ ਵੀ ਗੱਲ ਕਹੀ ਗਈ ਹੈ ਕਿ ਸਾਰੇ ਨੇ ਕਿੰਛੇ ਤੇ ਵੀ ਕੈਮਰੇਸ਼ਨ ਕਰਦੇ ਜਾ ਰਹੇ ਨੇ ਸਾਰੇ ਉਸ ਤੋਂ ਸਰ ਬੱਚੇ ਨੇ ਇਹ ਵੀ ਗੱਲ ਕਹੀ ਹੈ ਕਿ ਹੋਰ ਵੀ ਬੱਚਿਆਂ ਦੇ ਨਾਲ ਐਤਾ ਨਹੀਂ ਕੋਈ ਕੋਈ ਨਹੀਂ ਬੱਚੇ ਨੇ ਸਿਰਫ ਇਹ ਗੱਲ ਕਹੀ ਹੈ ਜਿੰਨਾ ਤੁਹਾਨੂੰ ਦੱਸਿਆ ਇਹ ਦੁਬਾਰਾ ਹਜੇ ਤਸਵੀਰਾਂ ਬਾਕੀ ਜਾ ਰਹੀਆਂ ਨੇ ਸਰ ਕਿਦਾ ਸਾਫ ਤਾਂ ਨਹੀਂ ਸੀ ਤੇ ਜਿਵੇਂ ਬਦ ਲੱਗਿਆ ਵੀ ਗਾਰਡ ਹੈ ਬੱਚੇ ਨੇ ਦੋ ਬੱਚੇ ਤੇ ਦੱਸਣ ਮਤਾਵੋ ਕਿ ਗਾਰਡ ਨੇ ਦੋ ਬੱਚੇ ਨੂੰ ਵਗੈਰਾ ਆਇਡੈਂਟੀਫਾਈ ਕਰ ਕਿੰਨੇ ਸਾਲ ਤੋਂ ਇੱਥੇ ਸੇਵਾ ਨਿਭਾ ਰਿਹਾ ਹੈ ਬੱਚਾ ਐਲ ਕੇਜੀ ਕਲਾਸ ਦਾ ਹੈ ਗਾਰਡ ਦਾ ਤਾਂ ਹਜੇ ਕਲੀਅਰ ਹੋਣਾ ਬਾਕੀ ਉਹ ਤਾਂ ਕਿਸੇ ਕਿਸੇ ਫੋਟੋ 'ਚ ਤੇ ਹੋਣਾ ਹੈ ਸਾਡੀ ਤਾਂ ਸਾਹਤ ਇੱਕ ਵਾਰੀ ਇਹ ਕਿਤੇ ਆ ਪਹਿਲਾਂ ਤੋਂ ਨਹੀਂ